ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ ਜੀ। ਅੱਜ ਮੈਂ ਨਾ ਭੂਆ ਜੀ ਘਰ ਆਇਆ ਸੀ, ਇਹਨੂੰ ਖਾਂਸੀ ਜ਼ੁਕਾਮ ਸੀ, ਟੀਕਾ ਲਾਉਣ, ਤੇ ਆਪਾਂ ਅੱਜ ਫਤਿਹ ਵੱਲ ਦੇਖਦੇ ਹਾਂ ਕੀ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਮੈਂ ਰੋਟੀ ਡਈ ਪਕਾਉਣ, ਮੇਰੇ ਹੱਥ ਵੀ ਓਦਾਂ ਲਿਬੜੇ ਆਟੇ ਨਾਲ। ਆਓ ਵੇਖੋ ਉਧਰ ਉਹ ਕੀ ਬਣ ਡਿਆ ਜੀ। ਰੋਟੀਆਂ ਦੋ ਹੀ ਵਾਧੂ ਹੁਣ ਪਕਾ ਦਿੰਦਾ ਵਾ ਤੇ।
ਤੁਹਾਨੂੰ ਤਾਂ ਲੋੜ ਹੀ ਨਹੀਂ ਰੋਟੀਆਂ ਪਕਾਉਣ ਦੀ। ਫਤਿਹ, ਕੀ ਕਰ ਰਿਹਾ ਵਾ?
ਆਹ ਵੇਖੋ ਕੀ ਬਣ ਡਿਆ ਵਾ।
ਹਾਂਜੀ, ਰੋਟੀਆਂ ਪਕਾ ਰਿਹਾ ਵਾ। Very good. ਇਹ ਕਿਹਦੇ ਵਾਸਤੇ ਪਕਾ ਰਿਹਾ ਵਾ? ਕਾਕੇ ਵਾਸਤੇ? ਦਾਦੀ ਵਾਸਤੇ?
ਇਹ ਤੂੰ ਵੇਲਣਾ।
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਦਿਮਾਗ ਵੇਖ।
ਇਹ ਵੀ ਤੂੰ ਬਣਾਈ ਆ?
ਡਿੰਪੀ।
ਨਹੀਂ, ਇੰਨੀ ਗੋਲ ਰੋਟੀ ਇਹਨੇ ਆਪੇ ਬਣਾਈ ਆ?
ਦਿਮਾਗ ਵੇਖੋ।
ਹਾਂਜੀ।
ਨਹੀਂ ਤਾਂ ਪਹੁੰਚਿਆ ਜਾਂਦਾ ਤੇ ਥੱਲੇ ਪੀੜ੍ਹੀ ਰੱਖ ਲਈ ਆ। ਆਹ ਵੇਖ ਲਓ, ਆਹ ਜੇ ਇਹਦੇ ਕੰਮ।
ਹਾਂ, ਆਪੇ ਬਣਾਈ ਆ। ਕਿਹਦੇ ਵਾਸਤੇ? ਮੇਰੇ ਲਈ ਵੀ ਲਾ ਦੇ, ਮੇਰੇ ਵਾਸਤੇ ਵੀ ਲਾ ਦੇ।
ਹੁਣ ਵਾਹ ਨਹੀਂ ਜਾਣ ਡਈ ਤੇ ਤਵੇ ਤੇ ਪਾਉਣੀਆਂ ਸੀ।
ਅੱਛਾ, ਇੰਨੀ ਗੋਲ ਰੋਟੀ ਆਪਣੇ ਆਪ ਬਣਾਈ, ਏਦਾਂ ਦੀ ਤਾਂ ਸਾਨੂੰ ਨਹੀਂ ਲਾਉਣੀ ਆਉਂਦੀ ਯਾਰ।
ਕਰਦਾ ਵਾ ਕਿ ਉੱਥੇ ਬਹਿ ਜਾਂਦਾ ਮੇਰੇ ਲਾਗੇ, ਉੱਥੋਂ ਹੀ ਹਿਸਾਬ ਲਾ ਲਾ, ਤਵੇ ਤੇ ਰੋਟੀ ਸੁੱਟ ਦਿੰਦਾ ਏਦਾਂ ਕਰਕੇ।
ਏਦਾਂ ਹੀ?
ਬੀਬੀਆਂ ਵਾਂਗ, ਹਾਂ।
ਅੱਛਾ, ਇਹਨੂੰ ਇਹ ਵੀ ਪਤਾ ਵਾ ਕਿ ਕਿਹੜੀ ਸਾਈਡ ਤੋਂ ਲੰਬਾਈ ਹੋ ਗਈ ਤੇ ਬਾਅਦ ਚ ਗੋਲ ਕਰਨੀ ਹੈ ਨਾ।
ਹਾਂ, ਆਵੇ ਹੱਥਾਂ ਨਾਲ ਵੀ ਆਵੇ।
ਤੇ ਫਤਿਹ, ਸਬਜ਼ੀ ਵੀ ਬਣਾ ਲੈਣਾ? ਆਲੂ। ਆਲੂ।
ਆਲੂ।
ਆਲੂ ਬਣਾ ਲੈਂਦਾ ਜੀ ਫਤਿਹ। ਰੋਟੀਆਂ ਤੇ ਬਹੁਤ ਵਧੀਆ। ਤੇਰੇ ਘਰ, ਤੇਰਾ ਵਿਆਹ ਕਰ ਦਈਏ? ਤੂੰ ਆਪਣੀ ਘਰ ਵਾਲੀ ਨੂੰ ਰੋਟੀ ਬਣਾ ਕੇ ਦਿਆ ਕਰੇਂਗਾ? ਅੱਛਾ।
ਕਹਿ ਸਤਿ ਸ਼੍ਰੀ ਅਕਾਲ ਕਹਿ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਨਾਲੇ ਪੁੱਛੋ ਰੋਟੀ ਖਾਣੀ ਹੈ? ਪੁੱਛੋ ਉਹਨਾਂ ਨੂੰ, ਕਹੋ ਰੋਟੀ ਖਾਣੀ ਹੈ?
ਹਾਂ, ਉਹਨਾਂ ਨੂੰ ਪੁੱਛ, ਕਹਿ ਰੋਟੀ ਖਾਣੀ ਤੁਸੀਂ ਸਾਰਿਆਂ ਨੇ?
ਚਲੋ ਜੀ, ਹੁਣ ਕਿੱਥੇ ਪਾਉਣੀ ਹੈ?
ਆਹ ਉੱਥੇ।
ਉੱਥੇ। ਚਲ, ਫੋਨ ਤੋਂ ਬਚਿਆ ਅੱਜ।
ਆਹ, ਉਹਦਾ ਫੋਨ ਦਾ ਨਹੀਂ ਖਹਿੜਾ ਛੱਡਦਾ।
ਹਾਂਜੀ। ਤੇ ਹੁਣ ਉਹ ਤੋਂ ਬਾਅਦ ਚ ਕੀ ਕਰਨਾ ਹੁਣ? ਹੈਂ, ਕੀ ਕਰਨਾ ਵਾ? ਉਹ ਰੋਟੀ ਤੇ ਪਾਉਣੀ ਹੈ, ਹੁਣ ਇਹ ਰੋਟੀ ਨੂੰ ਕੀ ਕਰਨਾ ਵਾ? ਇਹ ਪਕਾਉਣੀ ਨਹੀਂ ਹੈ, ਤਵੇ ਤੇ ਨਹੀਂ ਪਾਉਣੀ?
ਹੁਣ ਤਵੇ ਦੇ ਲਾਗੇ ਨਹੀਂ ਬੈਠਾ ਤੇ ਪਾਵੇ ਕਿੱਦਾਂ ਤਵੇ ਤੇ?
ਅੱਛਾ, ਤਵੇ।
ਜੇ ਬੈਠਾ ਹੋਵੇ ਤੇ ਫਿਰ ਹੁਣ ਤਵੇ ਤੇ ਪੈ ਜਾਣੀਆਂ ਸੀ ਇੱਕ ਦੋ। ਥੋੜਾ ਕੁ ਚਿਰ ਇਹਨੂੰ ਰਸੋਈ ਦੀ ਜ਼ਿੰਮੇਵਾਰੀ ਸਾਰੀ ਦੇ ਦੇਣੀ ਹੈ।
ਹਾਂ, ਇਹਨੇ ਨਾ ਕੰਮ ਕਰਾਉਣ ਲੱਗ ਪੈਣਾ ਤੁਹਾਡੇ ਨਾਲ। ਰੋਟੀਆਂ ਤਾਂ ਲਵਾ ਦਿਆ ਕਰੇਗਾ ਫਿਰ।
ਨਹੀਂ, ਰੋਟੀਆਂ ਵਾਧੂ। ਇੱਕ ਦੋ ਜਾਣਿਆਂ ਨੂੰ ਤੇ ਰੋਟੀ ਇਹ ਖਵਾ ਸਕਦਾ ਵਾ।
ਇਹ ਹੁਣ ਕੀ ਕਰਨ ਲੱਗਾ?
ਹੁਣ ਹੋਰ ਕੋਈ ਪੇੜਾ।
ਦਾਦੀ ਵਾਲੀ ਰੋਟੀ, ਅੱਛਾ।
ਹੁਣ ਕੋਈ ਹੋਰ ਪੇੜਾ ਨਹੀਂ ਨਾ ਲੱਭਣ ਡਿਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਕਿਹਨੂੰ ਬੁਲਾ ਰਿਹਾ? ਆਡੀਅੰਸ ਨੂੰ ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰਦੇ ਆ ਫਿਰ?
ਕੁਛ ਨਹੀਂ, ਬੈਠੇ ਆ ਰਜਾਈ 'ਚ।
ਅਜੇ ਤੱਕ 10 ਵੱਜ ਗਏ ਆ, ਉੱਠੇ ਕਿਉਂ ਨਹੀਂ?
11 ਵੱਜ ਗਏ ਉਦਾਂ ਤੇ।
11 ਵੱਜ ਗਏ, ਹਾਂ।
ਕੀ ਕਰਨਾ ਉੱਠ ਕੇ, ਬਾਹਰ ਮੀਂਹ ਪੈਣ ਡਿਆ।
ਅੱਛਾ, ਤੇ ਜਾਣਾ ਕਿਤੇ ਅੱਜ?
ਆਹੋ, ਜਾਣਾ ਯਾਰ ਅੱਜ।
ਕਿੱਥੇ ਜਾ ਰਹੇ?
ਕੰਮ ਆ ਥੋੜ੍ਹਾ ਜਿਹਾ।
ਜਲੰਧਰ ਜਾਣਾ, ਮੈਨੂੰ ਪਤਾ ਲੱਗਾ।
ਜਲੰਧਰ ਸ਼ਾਹਕੋਟ।
ਠੀਕ ਹੈ।
ਤੈਨੂੰ ਪਤਾ ਆਪਣੀ ਰਿਸ਼ਤੇਦਾਰੀ ਸਾਰੀ ਉੱਧਰ ਹੀ ਆ, ਦੁਆਬੇ ਏਰੀਏ 'ਚ।
ਚਲੋ ਫਿਰ ਪੁੱਠੇ ਹੋ, ਫਿਰ ਲਾਹੀਏ, ਠਾਲੀਏ।
ਠੀਕ ਆ।
ਓਹੋ, ਰੋਟੀ ਸਾੜਤੀ ਤੂੰ ਤੇ ਓਏ।
ਹਾਂ, ਵੇਖ ਲਾ ਰੋਟੀ ਪਾ ਤੀ।
ਕੀ ਕੀਤਾ ਈ ਉਹ?
ਕਿਸੇ ਤਰੀਕੇ ਪਾ ਦਿੱਤੀ ਰੋਟੀ ਆ।
ਇਹਨੇ ਆਪੇ ਪਾਈ। ਹਾਂ। ਆਹ ਲਓ ਜੀ, ਆਹ ਫਤਿਹ ਦੀ ਰੋਟੀ। ਤੇ ਆਹ ਰੋਟੀ ਜੀ।
ਪਾ ਦਿੱਤੀ, ਵੇਖ ਲਾ।
ਕੀ ਕਰਨ ਲੱਗਾ ਹੁਣ? ਕੀ?
ਉੱਥੋਂ ਹੀ ਪਾ ਤੀ, ਵੇਖ ਲਾ।
ਕੀ ਕੀਤਾ ਸੀ? ਕਿੱਦਾਂ ਪਾਈ? ਆ ਵੀ ਪਾ ਕੇ ਦੱਸ ਭਲਾ।
ਚੱਲ ਦੱਸ ਦੇ, ਫੱਟੀ ਲਾ ਕੇ ਕਰ ਲਾ। ਫੱਟੀ ਲਾ ਕੇ ਕਰ ਲਾ। ਫੱਟੀ ਲਾ ਕੇ ਕਰ ਲਾ। ਡਰਦਾ ਥੋੜ੍ਹੀ ਤੇਰੇ ਤੇ ਰੋਟੀ ਪਾਉਣ ਤੋਂ। ਏਦਾਂ ਪਾ ਦੇਣੀ ਐ। ਚੱਲ ਜਿੱਦਾਂ ਅੱਗੇ ਪਾਈ, ਹੁਣ ਇਹ ਵੀ ਪਾ।
ਪਾ ਭਲਾ, ਪਾ।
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 ਇੱਥੇ ਆ।
ਤੇ ਸਪੀਡ ਵੇਖ ਇਹਦੀ ਸਪੀਡ।
ਸਪੀਡ ਬੜੀ। ਸਪੀਡ ਬੜੀ।